ਅੰਮ੍ਰਿਤਸਰ ਦੇ ਟੰਡਨ ਨਗਰ ਇਲਾਕੇ ਦੇ ਵਿੱਚ ਬੀਤੀ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ, ਜਿੱਥੇ ਕਿ ਤਿੰਨ ਤੋਂ ਚਾਰ ਨੌਜਵਾਨਾਂ ਵੱਲੋਂ ਕਈ ਇਸ ਇਲਾਕੇ ਦੀਆਂ ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ। ਤਾਂ ਨੌਜਵਾਨ ਰਾਤ ਵੇਲੇ ਆਏ ਔਰ ਉਹਦੇ ਵੱਲੋਂ ਕੁਝ ਉਹਨਾਂ ਕੋਲ ਬੇਸਬਾਲ ਸੀ ਤੇ ਹੋਰ ਚੀਜ਼ਾਂ ਸੀ, ਜਿਹਦੇ ਨਾਲ ਭੰਨਤੋੜ ਕੀਤੀ ਗਈ ਤੇ ਇੱਥੋਂ ਤੱਕ ਕਿ ਗੱਡੀਆਂ ਦੇ ਸ਼ੀਸ਼ੇ ਤੱਕ ਤੋੜ ਦਿੱਤੇ ਗਏ। ਜਦੋਂ ਰਾਤ ਵੇਲੇ ਲੋਕ ਆਪਣੇ ਘਰਾਂ 'ਚ ਮੌਜੂਦ ਸੀ ਤਾਂ ਸਵੇਰੇ ਜਦੋਂ ਉੱਠੇ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੀ ਭੰਨਤੋੜ ਹੋਈ ਹੈ। ਤਾਂ ਗੱਡੀ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਐਡਵੋਕੇਟ ਦੀ ਗੱਡੀ ਜਿਹੜੀ ਹੈ ਭੰਨੀ ਗਈ ਹੈ ਔਰ ਉਸ ਦੇ ਜਿਹੜੇ ਗੱਡੀ ਦਾ ਫਰੰਟ ਸ਼ੀਸ਼ਾ ਹੁੰਦਾ ਹੈ ਤੇ ਬਾਕੀ ਜਿਹੜੇ ਸ਼ੀਸ਼ੇ ਨੇ ਉਹ ਵੀ ਤੋੜ ਭੰਨ ਕੀਤੇ ਗਏ ਨੇ। ਤੇ ਇਸ ਤੋਂ ਇਲਾਵਾ ਤੁਸੀਂ ਖਾਸ ਕਰਕੇ ਦੇਖ ਸਕਦੇ ਹੋ ਕਿ ਗੱਡੀ ਦਾ ਜਿਹੜਾ ਟਾਇਰ ਹੈ ਉਸ ਨੂੰ ਵੀ ਅ, ਕਿਸੇ ਤੇਜ਼ ਚੀਜ਼ ਦੇ ਨਾਲ ਉਸ ਨੂੰ ਭੰਨ ਦਿੱਤਾ ਗਿਆ, ਜਿਹਦੇ ਨਾਲ ਕਿ ਗੱਡੀ ਚੱਲਣ ਯੋਗ ਨਹੀਂ ਰਹੀ। ਤਾਂ ਇਹ ਸਾਰੀ ਘਟਨਾਵਾਂ ਅੰਮ੍ਰਿਤਸਰ ਦੇ ਟੰਡਨ ਨਗਰ ਇਲਾਕੇ 'ਚ ਵਾਪਰੀਆਂ ਨੇ। ਤਾਂ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਬੜਾ ਸੰਘਣਾ ਬਾਜ਼ਾਰ ਹੈ ਔਰ ਇਸ ਜਗ੍ਹਾ ਦੇ ਉੱਤੇ ਇਸ ਅ, ਵਾਰਦਾਤ ਨੂੰ ਬੀਤੀ ਰਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਹਦੇ ਵਿੱਚ ਕਿ ਇਲਾਕੇ ਦੇ ਵਿੱਚ ਖੜੀਆਂ ਗੱਡੀਆਂ ਜਿਹੜੀਆਂ ਨੇ ਉਹ ਭੰਨੀਆਂ ਗਈਆਂ ਨੇ। ਤਾਂ ਦੂਸਰੇ ਪਾਸੇ ਤੁਸੀਂ ਦੇਖੋ ਕਿ ਬਾਜ਼ਾਰ ਕਿੰਨਾ ਭੀੜਾ ਹੈ। ਇੱਕ ਗੱਡੀ ਇਸ ਵੇਲੇ ਅੱਗੇ ਵੀ ਲੱਗੀ ਹੈ, ਉਸ ਦੀ ਵੀ ਤਸਵੀਰ ਤੁਹਾਨੂੰ ਦੱਸਦੇ ਹਾਂ ਕਿ ਇਸ ਰਸਤੇ ਰਾਹੀਂ, ਇਹ ਜਿਹੜਾ ਰਸਤਾ ਤੁਸੀਂ ਆਪਣੀ ਟੀਵੀ ਸਕਰੀਨ ਤੇ ਇਸ ਵੇਲੇ ਵੇਖ ਰਹੇ ਹੋ, ਇਸ ਰਸਤੇ ਰਾਹੀਂ ਨੌਜਵਾਨ ਰਾਤ ਨੂੰ ਆਉਂਦੇ ਨੇ ਤਾਂ ਉਹਨਾਂ ਵੱਲੋਂ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜੀ ਹੈ ਉਹ ਗੁੰਡਾਗਰਦੀ ਕੀਤੀ ਜਾਂਦੀ ਹੈ। ਤਾਂ ਉਸ ਤੋਂ ਇਲਾਵਾ ਇਹ ਗੱਡੀ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਇਸ ਗੱਡੀ ਦਾ ਵੀ ਸ਼ੀਸ਼ਾ ਤੋੜਿਆ ਗਿਆ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਦੋ ਤੋਂ ਤਿੰਨ ਗੱਡੀਆਂ ਜਿਹੜੀਆਂ ਇਹ ਦੱਸੀਆਂ ਜਾ ਰਹੀਆਂ ਨੇ, ਜਿਹੜੀਆਂ ਵੱਖ-ਵੱਖ ਇਸ ਇਲਾਕੇ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਕੀ ਹੈ ਭੰਨ ਤੋੜ ਕੀਤੀ ਗਈ ਨੇ। ਤੇ ਇਹ ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਟੰਡਨ ਨਗਰ ਇਲਾਕਾ, ਜੋ ਕਿ ਬਟਾਲਾ ਰੋਡ ਵਿਜੇ ਨਗਰ ਜਿਹੜਾ ਇਲਾਕਾ ਪੈਂਦਾ ਹੈ, ਉਸ ਦੇ ਵਿੱਚ ਮੌਜੂਦ ਹੈ ਔਰ ਉਸ ਦੇ ਵਿੱਚ ਤੁਸੀਂ ਵੇਖੋ ਸੰਘਣਾ ਇਲਾਕਾ ਹੈ, ਜਿੱਥੇ ਕਿ ਬੀਤੀ ਰਾਤ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਦੱਸਿਆ ਜਾ ਰਿਹਾ ਹੈ ਕਿ ਇਸ ਰਸਤੇ ਦੇ ਵਿੱਚ ਜਿਸ ਤਰ੍ਹਾਂ ਵੀ ਕੋਈ ਵਾਹਨ ਨਜ਼ਰ ਆਇਆ ਤਾਂ ਉਸ ਦੀ ਜਿਹੜੀ ਹੈ ਭੰਨ ਤੋੜ ਕੀਤੀ ਗਈ। ਔਰ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਨੂੰ ਅ, ਜਿਹੜਾ ਜਿਹੜਾ ਇਸ ਇਨੋਵਾ ਕਾਰ ਦਾ ਮਾਲਕ ਦੱਸਿਆ ਜਾ ਰਿਹਾ ਹੈ, ਉਸ ਨੂੰ ਧਮਕੀ ਵੀ ਦਿੱਤੀ ਗਈ ਔਰ ਕਿਉਂਕਿ ਉਹ ਐਡਵੋਕੇਟ ਸੀ। ਤਾਂ ਇਸ ਤੋਂ ਇਲਾਵਾ ਸੀਸੀਟੀਵੀ ਕੈਮਰੇ ਵੀ ਜਿਹੜੇ ਨੇ ਉਹ ਗਵਾਹ ਬਣੇ ਨੇ ਕਿ ਕਿਹੜੇ ਕਿਹੜੇ ਨੌਜਵਾਨ ਨੇ ਕਿਸ ਤਰੀਕੇ ਦੇ ਨਾਲ ਆਏ। ਤਾਂ ਫਿਲਹਾਲ ਸੀਸੀਟੀਵੀ ਦੀ ਘੋਖ ਕੀਤੀ ਜਾ ਰਹੀ ਹੈ। ਤਾਂ ਦੂਸਰੇ ਪਾਸੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ, ਜਿਹੜੀ ਇਸ ਪੂਰੇ ਘਟਨਾ ਦੀ ਘੋਖ ਕਰ ਰਹੇ ਨੇ ਕਿ ਆਖਿਰਕਾਰ ਮਾਮਲਾ ਕੀ ਹੈ। ਤਾਂ ਇਹ ਜੋ ਘਟਨਾ ਵਾਪਰੀ ਹੈ ਉਹ ਅੰਮ੍ਰਿਤਸਰ ਦੇ ਟੰਡਨ ਨਗਰ ਇਲਾਕੇ 'ਚ ਵਾਪਰੀ ਹੈ। ਗੱਡੀਆਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੂਜੇ ਪਾਸੇ ਜਿਹੜਾ ਹੈ ਪੁਲਿਸ ਵੱਲੋਂ ਇੱਥੇ ਇਨਵੈਸਟੀਗੇਸ਼ਨ ਵੀ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕੌਣ ਲੋਕ ਨੇ ਜਿਨ੍ਹਾਂ ਨੇ ਕਿ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਔਰ ਬੀਤੀ ਰਾਤ ਇਸ ਤਰ੍ਹਾਂ ਗੁੰਡਾਗਰਦੀ ਦਾ ਨੰਗਾ ਨਾਚ ਕਿਉਂ ਖੇਡਿਆ ਗਿਆ। ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਸਰ, ਕੀ ਕਾਰਵਾਈ ਅਮਲ 'ਚ ਲਿਆ ਰਹੇ ਹੋ? ਕੀ ਹੋਇਆ ਕੀ ਰਾਤ ਨੂੰ ਆਖਿਰਕਾਰ?
ਇਹ ਰਾਤ ਕਰੀਬਨ ਡੇਢ ਦੋ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ, ਟੰਡਨ ਨਗਰ ਮੇਨ ਬਾਜ਼ਾਰ ਦੇ ਵਿੱਚ ਇੱਕ ਕੁਛ ਗੱਡੀਆਂ ਦੀ ਤੋੜਭੰਨ ਕੀਤੀ ਗਈ ਹੈ, ਜਿਹਦੇ ਸਬੰਧ ਵਿੱਚ ਏਐਸਆਈ ਸੇਵਕ ਸਿੰਘ ਮੌਕੇ ਤੇ ਪੁੱਜੇ। ਮੈਂ ਵੀ ਹੁਣ ਮੌਕੇ ਤੇ ਪੁੱਜਾ ਔਰ ਜਿਹੜੀ ਆ ਉਹ ਦੇਖਿਆ ਦੇਖ ਚੁੱਕਾ ਵੀ ਤਿੰਨ ਲੜਕੇ ਜਿਹੜੇ ਆ ਇੱਕ ਐਕਟਿਵਾ ਤੇ ਆਏ ਸਵਾਰ ਹੋ ਕੇ, ਫੇਸ ਕਵਰਡ ਸਨ, ਜਿਨ੍ਹਾਂ ਵੱਲੋਂ ਇਹ ਤੋੜਭੰਨ ਕੀਤੀ ਗਈ ਹੈ, ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਤੇ ਸਰ, ਇਹ ਇਨੋਵਾ ਮਾਲਕ ਜਿਹੜਾ ਵਕੀਲ ਆ, ਉਸ ਨੂੰ ਜਾਨ ਤੋਂ ਮਾੜੇ ਧਮਕੀਆਂ ਵੀ ਮਿਲੀਆਂ ਕੋਈ?
ਨਹੀਂ ਨਹੀਂ, ਐਸੀ ਗੱਲ ਕੋਈ ਸਾਹਮਣੇ ਨਹੀਂ ਆਈ ਫਿਲਹਾਲ। ਮਤਲਬ ਕਿ ਗੱਡੀ ਰਾਤ ਡੇਢ ਦੋ ਵਜੇ ਮਤਲਬ ਕਿ ਕੋਈ ਨਾ ਕੋਈ ਬਾਹਰ ਸੀ ਇਹਨਾਂ ਦਾ ਕੋਈ ਪਰਿਵਾਰਕ ਮੈਂਬਰ, ਨਾ ਹੀ ਕਿਸੇ ਨੂੰ ਧਮਕੀਆਂ ਉਹਨਾਂ ਦਿੱਤੀਆਂ ਗਈਆਂ ਵਾ। ਲੇਕਿਨ ਫਿਰ ਵੀ ਜਿਹੜੀ ਆ ਉਹ ਅਸੀਂ ਸੀਸੀਟੀਵੀ ਫੁਟੇਜ ਦੇਖ ਰਹੇ ਹਾਂ, ਜੋ ਬਣਦੀ ਕਾਰਵਾਈ ਕਰਾਂਗੇ।
ਤੇ ਸਰ, ਕਿੰਨੀਆਂ ਗੱਡੀਆਂ ਭੰਨੀਆਂ?
ਹੁਣ ਮੇਰੇ ਨੋਟਿਸ ਵਿੱਚ ਤਿੰਨ ਤੋਂ ਚਾਰ ਗੱਡੀਆਂ ਦੀ ਜਿਹੜੀਆਂ ਨੋਟਿਸ ਵਿੱਚ ਆਈਆਂ ਵਾ, ਉਹਨਾਂ ਕੰਸਰਨ ਜਿਹੜੇ ਮਾਲਕ ਆ ਵੀ ਉਹ ਦੋ ਮੇਰੇ ਕੋਲ ਖਲੋਤੇ ਆ, ਦੋ ਜਿਹੜੇ ਆ ਉਹ ਅੱਗੇ ਪਿੱਛੇ ਹੋਏ ਆ, ਉਹਨਾਂ ਨੂੰ ਬੁਲਾ ਕੇ ਕਰ ਪੁੱਛ ਲਾਂਗੇ।
ਤਾਂ ਬਿਲਕੁਲ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਹਾਂਜੀ ਭਾਜੀ, ਕੀ ਬਣਿਆ ਤੁਹਾਡੀ ਗੱਡੀ ਨਾਲ ਰਾਤੀ?
ਦੇਖੋ, ਮੇਰਾ ਬੇਟਾ ਸੌਰਵ ਸ਼ਰਮਾ ਐਡਵੋਕੇਟ ਹੈ ਅਤੇ ਬਾਰ ਦਾ ਸੈਕਿੰਡ ਟਾਈਮ ਮੈਂਬਰ ਹੈ। ਉਹ ਰਾਤ ਆਇਆ ਹੈ। ਮੈਂ ਤਾਂ ਘਰ ਲੰਮਾ ਪਿਆ ਸੀ, ਮੈਂ ਛੱਤ 'ਤੇ ਸੌਂਦਾ, ਉਹ ਥੱਲੇ ਬੈ ਸੌਂਦਾ ਅਤੇ ਉਹ
ਜੀ ਜੀ
ਉਹਨਾਂ ਨੇ ਸਾਰੀ ਡਿਟੇਲ ਤੁਹਾਨੂੰ ਮੇਰੇ ਨਾਲੋਂ ਬੈਟਰ ਉਹ ਜ਼ਿਆਦਾ ਦੱਸ ਸਕਦਾ।
ਨਹੀਂ, ਪਰ ਫਿਰ ਵੀ ਹੁਣ ਕੀ ਹੋਇਆ ਕੀ?
ਮੈਂ ਤਾਂ ਆਹ ਅਸੀਂ ਬਾਅਦ 'ਚ ਮੈਂ ਆਇਆ ਜੋ ਉਹਨਾਂ ਬੁਲਾਇਆ ਮੈਨੂੰ। ਇਹ ਕਾਰ ਦਾ ਸ਼ੀਸ਼ਾ ਟੁੱਟਾ ਸੀ, ਫਰੰਟ ਸ਼ੀਸ਼ਾ, ਆਹ ਦੋਨੋਂ ਵਿੰਡੋਜ਼ ਦੇ ਗਲਾਸ ਟੁੱਟੇ ਹੋਏ ਸੀ, ਦੋਨੋਂ ਵਿੰਡੋਜ਼ ਦੇ ਗਲਾਸ ਡਰਾਈਵਰ ਸਾਈਡ ਵਾਲੀ ਦੇ ਟੁੱਟੇ ਹੋਏ ਸੀ ਅਤੇ ਗੱਡੀ ਦੇ ਟਾਇਰ ਦੇ ਵਿੱਚ ਕੋਈ ਚੀਜ਼ ਮਾਰੀ ਹੈ ਜਿਹਦੇ ਨਾਲ ਦੀ ਹਵਾ ਨਿਕਲ ਗਈ ਸੀਗੀ।
ਹੂੰ
ਇਹ ਉੱਦਾਂ ਹੀ ਹਵਾ ਨਿਕਲੀ ਪਈ ਹੈ। ਅਸੀਂ ਰਾਤ ਦੀ ਵਾਸਤੇ ਹਵਾ ਘਟਣ ਡਈ ਹੈ, ਨਿਕਲਣ ਡਈ ਹੈ।
ਹੂੰ
ਉਹਨਾਂ ਕੀ ਮਾਰਿਆ ਇਹਦੇ ਚੈੱਕ ਕੀਤਿਆਂ ਪਤਾ ਲੱਗੂਗਾ ਜੇ।
ਹੂੰ
ਅਤੇ ਫਿਰ ਰਾਤ ਅਸੀਂ ਇੱਕ ਸੌ ਬਾਰਾਂ ਉਹ ਬ- ਬਾਹਰ 'ਚ ਹੀ ਹੈ,
ਜੀ। ਤੇ ਉਸ ਤੋਂ ਬਾਅਦ ਅ, ਉਸ ਤੋਂ ਬਾਅਦ ਫਿਰ ਤੁਸੀਂ ਸ਼ਿਕਾਇਤ ਕੀਤੀ ਪੁਲਿਸ?
ਇੱਕ ਸੌ ਬਾਰਾਂ 'ਤੇ ਕੰਪਲੇਨ ਲਿਖਾਈ ਇੱਥੇ ਕੰਟਰੋਲ ਰੂਮ।
ਕੋਈ ਦੁਸ਼ਮਣੀ, ਕੋਈ ਨਿੱਜੀ ਦੁਸ਼ਮਣੀ?
ਵੇਖੋ ਜੀ, ਇਸ ਸਥਿਤੀ 'ਤੇ ਤੇ ਅਸੀਂ ਨਹੀਂ ਕੁਝ ਕਹਿ ਸਕਦੇ ਨਿੱਜੀ ਦੁਸ਼ਮਣੀ ਬਾਰੇ।
ਹੂੰ
ਬਾਕੀ ਦੁਸ਼ਮਣੀਆਂ ਦਸ਼ਮਣੀਆਂ ਤਾਂ ਹਰ ਇੱਕ ਇਨਸਾਨ ਦੀਆਂ ਕਿਤੇ ਨਾ ਕਿਤੇ ਹੁੰਦੀਆਂ ਹੀ ਨੇ ਅਤੇ ਮੇਰੇ ਨਾਲੋਂ ਬੈਟਰ ਮੇਰਾ ਬੇਟਾ ਹੀ ਦੱਸ ਸਕਦਾ ਹੈ, ਕਿਉਂਕਿ ਮੈਂ ਆਪਣੇ ਵੱਲ ਵੇਖਾਂ ਤਾਂ ਮੈਨੂੰ ਅਪ- ਤੁਹਾਨੂੰ ਮੇਰੇ ਬਾਰੇ ਚੰਗੀ ਤਰ੍ਹਾਂ ਪਤਾ ਕਿ ਜੋ ਮੈਂ ਨੌਕਰੀ ਕੀਤੀ ਹੈ ਬਤੌਰ ਇੰਸਪੈਕਟਰ ਅਤੇ ਸੁਰਖੀਆਂ 'ਚ ਹੀ ਨਾਂ ਰਿਹਾ ਦਾਸ ਦਾ।
ਹੂੰ ਤਾਂ ਹੁਣ ਤੁਸੀਂ ਹੁਣ ਤੁਸੀਂ ਸਮਝਦੇ ਹੋ ਕਿ ਇਹ ਕੋਈ ਰੰਜਿਸ਼ ਹੈ? ਪਰ ਉਹ ਕਹਿੰਦੇ ਗੱਡੀਆਂ ਤਿੰਨ ਚਾਰ ਤੋੜੀਆਂ ਗਈਆਂ ਨੇ।
ਜਿਹੜੀਆਂ ਤੋੜੀਆਂ ਗਈਆਂ ਨੇ, ਉਹ ਜਾਂਦਿਆਂ ਜਾਂਦਿਆਂ ਉਹਨਾਂ ਨੂੰ ਬੇ ਬੇਸਬਾਲ ਮਾਰੇ ਗਏ ਹੈ, ਤੁਰੇ ਤੁਰੇ ਜਾਂਦਿਆਂ।
ਹੂੰ
ਇਹ ਖਲੋ ਕੇ ਭੰਨੀ ਗਈ ਹੈ। ਇੱਧਰੋਂ ਪਿੱਛੋਂ ਆਏ ਹੈ ਚੱਕੀ ਵੱਲੋਂ, ਸਰਦਾਰ ਰਤਨ ਸਿੰਘ ਚੱਕੀ ਵੱਲੋਂ ਆਏ ਨੇ। ਇੱਥੇ ਉਹਨਾਂ ਨੇ ਵੀਡੀਓ 'ਚ ਨਜ਼ਰ ਆਉਂਦਾ, ਮੈਂ ਵੇਖਿਆ ਨਹੀਂ ਹੈ, ਵੀਡੀਓ 'ਚ ਨਜ਼ਰ ਆਉਂਦਾ। ਇੱਥੇ ਉਹਨਾਂ ਨੇ ਐਕਟਿਵਾ ਖੜ੍ਹੀ ਕਰਕੇ ਅਤੇ ਇੱਥੇ ਭੰਨਿਆ ਮੈਂ ਅਤੇ ਵੀਡੀਓ 'ਚੋਂ ਨਜ਼ਰ ਆ ਰਿਹਾ ਮੈਨੂੰ।
ਜੀ, ਬਿਲਕੁਲ ਬਿਲਕੁਲ।
ਅਤੇ ਉਸ ਤੋਂ ਬਾਅਦ ਮੋਟਰਸਾਈਕਲ ਐਕਟਿਵਾ ਲੈ ਕੇ ਆਪਣੀ ਐਕਟਿਵਾ 'ਤੇ ਫਿਰ ਇੱਧਰ ਚਲੇ ਗਏ ਨੇ।
ਤਾਂ ਤੁਸੀਂ ਦੇਖ ਸਕਦੇ ਹੋ ਤਾਂ। ਹਾਂਜੀ ਜੀ
ਅੱਗੇ ਹੀ ਇੱਕ ਹੋਰ ਚੱਕੀ ਹੈ, ਉਹਦਾ ਕੈਮਰੇ ਵੇਖੇ ਨੇ ਸਵੇਰੇ ਇਕੱਠੇ ਹੋ ਕੇ, ਅਤੇ ਉਹਦੇ 'ਚ ਵੀ ਤਿੰਨ ਬੰਦੇ ਮੈਂ ਇੱਕ ਐਕਟਿਵਾ ਵਗੈਰਾ ਜੀ 'ਤੇ ਆਉਂਦੇ ਨੇ ਅਤੇ ਲੋਹੇ ਦੀ ਬੁੱਕਲਾਂ ਮਾਰੀਆਂ ਹੁੰਦੀਆਂ, ਗਾਲਾਂ ਕੱਢਦੇ ਆਉਂਦੇ ਨੇ।
ਹੂੰ ਜੀ, ਤੇ ਉਹਨਾਂ ਦਾ ਜੀ ਬਿਲਕੁਲ। ਤਾਂ ਭਾਜੀ ਭਾਜੀ ਬੰਦੇ ਫੜੇ ਜਾਣਗੇ ਇਹਦੇ ਚ ਜਿਹੜੇ ਵੀ ਦੋਸ਼ੀ ਨੇ?
ਬਿਲਕੁਲ ਜੀ ਬਿਲਕੁਲ, ਅਸੀਂ ਅ, ਮਤਲਬ ਕਿ ਹੰਡਰਡ ਪਰਸੈਂਟ ਸ਼ੋਰ ਕਰਾਂਗੇ ਵੀ ਬੰਦੇ ਗ੍ਰਿਫਤਾਰ ਕੀਤੇ ਜਾਣਗੇ ਤੇ ਔਰ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸੀਸੀਟੀਵੀ ਫੁਟੇਜ ਮਿਲੀ ਹੈ ਜੀ?
ਬਿਲਕੁਲ ਜੀ, ਇੱਕ ਇੱਕ ਐਕਟਿਵਾ ਜਿੱਥੇ ਤਿੰਨ ਸਵਾਰ ਹੈ, ਉਹ ਲੀਡ ਮਿਲ ਚੁੱਕੀ ਹੈ, ਪੈਰਵੀ ਕਰਦੇ ਪਏ ਹਾਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਘਟਨਾ ਵਾਪਰੀ ਹੈ। ਤਾਂ ਫਿਲਹਾਲ ਬੀਤੀ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ। ਹੁਣ ਦੇਖਣਾ ਹੋਏਗਾ ਇਸ ਮਾਮਲੇ 'ਚ ਦੋਸ਼ੀ ਕਦੋਂ ਗ੍ਰਿਫਤਾਰ ਹੁੰਦੇ ਆ। ਲੇਕਿਨ ਅ, ਗੁੰਡਾਗਰਦੀ ਜਿਹੜੀ ਹੈ ਸ਼ਰੇਆਮ ਹੜਦੁੰਗ ਰਾਤ ਨੂੰ ਮਚਾਇਆ ਗਿਆ, ਜਿਹਦੇ ਵਿੱਚ ਕਿ ਤਿੰਨ ਤੋਂ ਚਾਰ ਗੱਡੀਆਂ ਭੰਨੀਆਂ ਗਈਆਂ ਨੇ। ਤਾਂ ਉਸ ਦੀ ਅ, ਜਿਹੜੀ ਹੈ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.